ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸੇਖੇ ਪਹੁੰਚੇ ਸੀ ਜੀ, ਬਰਨਾਲੇ ਦੇ ਨਾਲ ਕੋਈ ਹੈਗਾ ਕੋਈ 8-9 ਕਿਲੋਮੀਟਰ ਦੀ ਦੂਰੀ ਤੇ। ਤੇ ਬਾਈ ਦਾ ਫਾਰਮ ਹੈ, ਬਹੁਤ ਵਧੀਆ ਤਰੀਕੇ ਨਾਲ ਬਾਈ ਨੇ ਤਿਆਰ ਕੀਤਾ ਹੋਇਆ। ਤੇ ਸਭ ਤੋਂ ਵਧੀਆ ਗੱਲ ਆ ਵੀ ਬਹੁਤ ਛੋਟੇ ਲੈਵਲ ਤੋਂ ਕੰਮ ਕਰਕੇ ਤੇ ਅੱਜ ਪੂਰਾ ਸੋਹਣਾ ਕੰਮ ਆ ਜੀ, ਜਗ੍ਹਾ ਘੱਟ ਕਰਕੇ। ਹਜੇ ਬਾਈ ਸੰਤੁਸ਼ਟ ਨਹੀਂ ਇੰਨੇ ਪਸ਼ੂਆਂ ਤੋਂ ਵੀ, ਕਹਿੰਦੇ ਵੀ 40-45 ਪਸ਼ੂ ਹੋਣ ਤਾਂ ਕਹਿੰਦੇ ਵੀ ਖੇਤੀ ਦੀ ਵੀ ਲੋੜ ਹੈ ਨਹੀਂਗੀ ਸਾਨੂੰ, ਵੀ ਇੰਨਾ ਵਧੀਆ ਕੰਮ ਬਾਈਆਂ ਦਾ ਹੈਗਾ, ਪੂਰਾ ਚੰਗਾ ਸਿਸਟਮ ਹੈ ਜੀ, ਨਾਲ ਵਾਹੀ ਵੀ ਕਰਦੇ ਆ, ਠੀਕ ਹੈ। ਤੇ ਰਾਤ ਬਾਈਆਂ ਨਾਲ ਜਿਹੜੀ ਪਹਿਲੀ ਵਾਰੀ ਗੱਲ ਹੋਈ ਸੀ ਜੀ, ਉਹ ਮੱਝ ਦੇ ਮਸਲੇ 'ਚ ਹੋਈ ਸੀ, ਜਿਹੜੀ ਉਹ ਮੱਝ ਬੈਠੀ ਆ ਸ਼ਾਇਦ।
ਆ ਖੜੀ ਹੈ ਜੀ।
ਆਹ ਜਿਹੜੀ ਖੜੀ ਹੈ ਜੀ, ਆਹ ਮੱਝ ਰਾਤ ਇਹਨੂੰ ਡਾਇਗਨੋਜ਼ ਕੀਤਾ ਸੀਗਾ ਜੀ ਬਾਈਆਂ ਨੇ, ਮੈਨੂੰ ਵੀਡੀਓ ਪਾਈ ਤੇ ਮੈਂ ਇਹਨਾਂ ਨੂੰ ਦੱਸਿਆ ਵੀ ਇਹਨੂੰ ਮਿਲਕ ਫੀਵਰ ਹੈ। ਵੈਸੇ ਇਹਨਾਂ ਨੂੰ ਜੱਜਮੈਂਟ ਤਾਂ ਸੀ ਪਰ ਕਨਫਰਮ ਨਹੀਂ ਸੀ। ਚਲੋ ਆਪਾਂ ਇਹਨਾਂ ਨੂੰ ਨਿਸ਼ਾਨੀਆਂ ਦੱਸਤੀਆਂ ਜੀ। ਤੇ ਮੱਝ ਦੇ ਤੁਸੀਂ ਦੇਖੋ ਵੀ ਇਹ ਬੰਦੇ ਆਪ ਹੀ ਡ੍ਰਿਪ ਲਾ ਲੈਂਦੇ ਆ, ਇੰਨਾ ਕੁ ਤਾਂ ਬੰਦੇ ਨੂੰ ਪਤਾ ਹੋਣਾ ਚਾਹੀਦਾ ਜੀ, ਫੇਰ ਹੀ ਆਪਾਂ ਇਹ ਧੰਦੇ 'ਚ ਕਾਮਯਾਬ ਹੈ। ਇਹਨਾਂ ਨੇ ਰਾਤ ਮਾਈਫੈਕਸ ਟੋਨੋਫਾਸਫਿਨ ਪਾ ਕੇ ਲਾਤੀ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਮੱਝ ਜਮਾਂ ਸਹੀ ਖੜੀ ਹੈ ਜੀ। ਤੇ ਹੁਣ ਇਹਨਾਂ ਦੇ ਤਿੰਨ ਚਾਰ ਪਸ਼ੂ ਰਿਪੀਟਰ ਸੀਗੇ ਜੀ, ਜਿਹੜੇ ਤੁਹਾਨੂੰ ਦਿਖਾਵਾਂਗੇ, ਪਸ਼ੂ ਤੁਹਾਨੂੰ ਸਾਰੇ ਦਿਖਾਵਾਂਗੇ। ਦੁੱਧ ਕਿੰਨਾ ਪਾ ਦਿੰਦੇ ਆ ਬਾਈ ਜੀ? ਕਿੰਨੇ ਸਾਰੀ ਗਿਣਤੀ ਕਿੰਨੀ ਪਸ਼ੂਆਂ ਦੀ?
ਦੁੱਧ ਸਾਡੇ 40,000 ਰੁਪਏ ਦਾ ਜੀ 10 ਦਿਨਾਂ ਦਾ।
10 ਦਿਨਾਂ ਦਾ?
ਹਾਂ।
40,000 ਦਾ ਜੀ।
ਹਾਂ, 40,000 ਦਾ ਪਾ ਕੇ ਪੂਰੇ ਸੰਤੁਸ਼ਟ ਆ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ ਜੀ?
ਕੰਮ ਤਾਂ ਜੀ ਮੈਨੂੰ ਹੋ ਗਏ ਹੋਣਗੇ ਤਕਰੀਬਨ 98 ਤੋਂ ਹੋ ਗਏ ਹੋਣਗੇ ਇਹ ਲਾਈਨ 'ਚ ਪਏ।
ਅੱਛਾ, 98 ਤੋਂ ਜੀ ਹੈ।
ਹਾਂ ਜੀ।
ਹੁਣ ਤਕਰੀਬਨ ਸਾਰੇ ਪਸ਼ੂ ਘਰ ਦੇ ਆ ਜੀ?
ਹਾਂ ਜੀ, ਘਰ ਦੇ ਨੇ। ਉਹ ਕਿਹੜਾ ਪਸ਼ੂ ਕਿਸੇ ਤੋਂ ਇੱਕ ਲੈ ਕੇ, ਕਿਸੇ ਤੋਂ ਦੋ ਲੈ ਕੇ ਐ ਕਰੀਆਂ ਹੋਈਆਂ ਨੇ, ਐ ਬਣਾਏ ਨੇ।
ਅੱਛਾ, ਐ ਬਣਾਏ ਆ ਜੀ, ਠੀਕ ਹੈ।
ਉਹ ਘਰ ਦੀ ਬਰੀਡ ਕੋਈ ਨਹੀਂ ਵੀ ਜੇ ਘਰ ਦੀ ਪਸ਼ੂ ਕੋਈ ਪਾਲ ਕੇ ਤਿਆਰ ਕਰ।
ਅੱਛਾ, ਹਜੇ ਤੱਕ ਮੈਂ ਉਵੇਂ ਘਰ ਦੀ ਬਰੀਡ ਨਹੀਂ ਤਿਆਰ, ਵੀ ਚਲੋ ਵੀ ਖਰੀਦ ਕੇ ਪਸ਼ੂ ਗਾਂਹ ਵਧਾਏ ਵੇ ਆ, ਵੀ ਚਲੋ ਅੱਜ ਪ੍ਰੋਫਿਟ ਚ ਆ ਪੂਰਾ ਵੀ ਐ ਵਧੀਆ ਕੰਮ ਆ ਜੀ।
ਹਾਂ ਹਾਂ, ਵਾਹ ਵਧਾਏ ਹੋਏ। ਹਾਂ ਜੀ, ਹਾਂ, ਵਧੀਆ ਕੰਮ ਹੈ।
ਤੇ ਰੇਟ ਕੀ ਪੈ ਰਿਹਾ ਜੀ ਦੁੱਧ?
ਦੁੱਧ ਜੀ 60 ਕੁ ਰੁਪਈਏ ਮੱਝਾਂ ਦਾ ਜੀ, 38 ਕੁ ਰੁਪਈਏ ਗਾਈਆਂ ਦਾ।
ਹਾਂ, ਮੱਝਾਂ ਘੱਟ ਨਹੀਂ ਪੈ ਰਿਹਾ ਜੀ ਕਿ ਇਹ ਡੇਅਰੀ 'ਚ ਪਾਉਣੇ ਆ?
ਡੇਅਰੀ 'ਚ ਪਾਉਣੇ ਵੀ ਵੇਰਕਾ ਦਾ ਜੀ।
ਅੱਛਾ, ਘਰਾਂ 'ਚ ਤਾਂ ਮੈਂ ਕਿਹਾ ਵਧੀਆ ਦੁੱਧ ਰੇਟ ਦੇ ਦਿੰਦੇ ਨਾ, 70 70 ਮਿਲ ਜਾਂਦਾ।
ਹਾਂ, ਘਰਾਂ ਦਾ ਫਿਰ ਵੀ ਪੈਸਿਆਂ ਦੀ ਬੜੀ ਦਿੱਕਤ ਆਉਂਦੀ ਹੈ ਜੀ ਕੋਈ ਅੱਜ ਦੇ।
ਤੇ ਸੋਨੂੰ ਜਿਵੇਂ ਤੁਸੀਂ ਗਾਵਾਂ ਵੀ ਨਾਲ ਰੱਖੀਆਂ ਜੀ, ਮੱਝਾਂ ਸਹੀ ਲੱਗੀਆਂ ਕਿ ਗਾਵਾਂ ਸਹੀ ਹੈ?
ਉਹ ਗਾਈਆਂ ਦਾ ਕੰਮ ਬੈਨੀਫਿਟ ਹੈ ਜੀ ਜੇ ਨਾਲ ਰਿਪੀਟਰ ਹੋਣ।
ਜੇ ਨਾ ਰਿਪੀਟਰ ਹੋਣਾ ਨਾ, ਜਿਹੜੀ ਮੇਨ ਦਿੱਕਤ ਆ ਉਹ ਰਿਪੀਟਰ ਵਾਲੀ ਆਉਂਦੀ ਆ ਨਾ, ਹਰੇਕ ਤੋਂ ਹਰੇਕ ਚੱਲਦਾ।
ਹਾਂ ਹਾਂ, ਰਿਪੀਟਰ ਤੋਂ ਹਰ ਇੱਕ ਬੰਦਾ ਚੱਲਦਾ ਜੀ ਗਾਈਆਂ ਤੋਂ।
ਹਾਂ, ਜਿਵੇਂ ਤੁਹਾਡੀ ਉਹ ਲਕੋਰੀ ਵਾਲੀ ਗਾਂ, ਹਾਂ ਉਹ ਤਾਂ ਕੋਈ ਚੱਕਰ ਹੀ ਨਹੀਂ ਜੀ, ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਵੀ ਜੇ ਲਕੋਰੀਆ ਨਾ ਹਟੇ ਆਪਾਂ ਬੈਠੇ ਆ, ਨਾ ਹਟਣ ਵਾਲੀ ਗੱਲ ਹੀ ਕੋਈ ਨਹੀਂ ਜੀ।
ਹਾਂ, ਲਕੋਰੀ ਵਾਲੀ ਗਾ ਉਹ ਕਿਸੇ ਸਮਝ ਚ ਨਹੀਂ ਆਈ ਸੀ। ਹੈਂ। ਹੂੰ,
ਉਹ ਤੁਹਾਨੂੰ ਵੀ ਸਾਰਿਆਂ ਨੂੰ ਦੱਸਾਂਗੇ ਜੀ ਕੀ ਟ੍ਰੀਟਮੈਂਟ ਕੀਤਾ ਲਕੋਰੀਆ ਵਾਸਤੇ।
ਹਾਂਜੀ
ਤੇ ਕੀ ਬਚਤ ਆ ਬਾਈ ਜੀ? 1,20,000 ਰੁਪਏ ਦਾ ਦੁੱਧ ਪਾਦਾ ਸਮਝ ਲਓ ਤੁਸੀਂ ਸਾਲ ਦਾ, ਮਹੀਨੇ ਦਾ ਹਨਾ, ਤੇ ਅੱਧੋ ਅੱਧ ਬਚ ਜਾਂਦੇ ਆ,
ਹਾਂਜੀ। ਹਾਂ ਜੀ, ਅੱਧੋ ਤਾਂ ਵੱਜ ਜਾਂਦੇ ਜੀ। ਹਾਂ, ਸਾਡੇ ਨਹੀਂ, ਫੀਡ ਤਾਂ ਅਸੀਂ ਵਿੱਚ ਆਹ ਵੀ ਪਾ ਲੈਂਦੇ ਹਾਂ, ਅਸੀਸ ਵੀ ਪਾਉਣੇ ਆ ਜੀ।
ਨਾਰਮਲੀ ਬਚਦੇ ਆ। ਘਰ ਦੀ ਫੀਡ ਪਾਉਣੇ ਆ ਜੀ? ਅਸੀਸ ਵੀ ਪਾਉਣੇ ਆ, ਠੀਕ ਹੈ ਜੀ।
ਹਾਂ, ਘਰੇ ਨਹੀਂ ਪਾਉਂਦੇ ਜੀ ਫੀਡ।
ਤੇ ਘਰੇ ਵੀ ਬਣਾ ਲੈਂਦੇ ਆ? ਘਰੇ ਨਹੀਂ ਬਣਾਉਂਦੇ ਤੇ ਫਿਰ ਨਾਲ ਖੇਤੀ ਦਾ ਕਰਕੇ ਵੀ ਚਲੋ ਇੰਨਾ ਹੁੰਦਾ ਨਹੀਂ, ਸਿੱਧੀ ਲਵਾਉਣੀ ਸੌਖੀ ਆ ਥੋੜੀ ਜਿਹੀ।
ਨਹੀਂ। ਆ ਸਿੱਧੀ, ਹਾਂ, ਲਹਾਉਣੀ ਸੌਖੀ।
ਤੇ ਜ਼ਿਆਦਾ ਰਿਜ਼ਲਟ ਅਸੀਸ ਦਾ ਆਇਆ ਜੀ ਤੁਹਾਨੂੰ?
ਸੰਜਨਾ ਦਾ ਵਧੀਆ ਰਿਜ਼ਲਟ ਹੈ।
ਅੱਛਾ, ਸੰਜਨਾ ਦਾ ਇੱਧਰ ਚੱਲਦੀ ਹੈ ਜੀ, ਹਨਾ ਇਹ?
ਹਾਂ ਹਾਂ, ਸੰਜਨਾ ਦਾ ਵਧੀਆ ਰਿਜ਼ਲਟ ਹੈ ਜੀ।
ਹਾਂ ਹਾਂ, ਬਾਕੀ ਏਰੀਏ ਦੇ ਹਿਸਾਬ ਨਾਲ ਹੁੰਦੀ ਹੈ ਜੀ।
ਹਾਂ ਜੀ।
ਚਲੋ ਫੀਡਾਂ ਤਾਂ ਸਾਰੀਆਂ ਹੀ ਚੰਗੀਆਂ ਜੀ, ਹਰੇਕ ਆਪਦੇ ਹਿਸਾਬ ਕਿਤਾਬ ਨਾਲ ਬਣਾਉਂਦਾ ਹਨਾ।
ਹਾਂ, ਹਰ ਇੱਕ ਹਿਸਾਬ ਨਾਲ ਤਿਆਰ ਕਰਾਉਂਦੇ ਨੇ।
ਹਾਂ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਉਵੇਂ ਕਰਦੇਗੇ। ਚਲੋ ਜਿਹੜੇ ਬੰਦੇ ਨੂੰ ਜਿਵੇਂ ਰਿਜ਼ਲਟ ਉਹ ਤਾਂ ਪੁੱਛ ਲਈਦਾ ਜੀ ਵੀ ਚਲੋ ਜੇ ਤੁਹਾਡੇ ਏਰੀਏ ਦਾ ਕੋਈ ਬੰਦਾ ਸੁਣਦਾ ਹੋਵੇ ਤਾਂ ਚਲੋ ਉਹਦਾ ਫਾਇਦਾ ਹੋ ਜਾਂਦਾ ਵੀ ਚੱਲ ਯਾਰ ਇਹਦਾ ਰਿਜ਼ਲਟ ਵਧੀਆ ਆਇਆ।
ਹਾਂ ਜੀ। ਹਾਂ ਜੀ, ਹਾਂ ਜੀ। ਉਹਦਾ ਫਾਇਦਾ ਹੋ ਜਾਂਦਾ। ਹਾਂ ਜੀ।
ਤੇ ਇਹਦੇ ਨਾਲ ਰਿਪੀਟ ਬਰੀਡਿੰਗ ਦੀ ਸਮੱਸਿਆ ਕੋਈ ਨਹੀਂ ਆਈ ਤੁਹਾਨੂੰ? ਸੈੱਟ ਆ ਜੀ ਕੰਮ ਸਰ?
ਸੈੱਟ ਹੈ ਊਂ ਤਾਂ ਤਕਰੀਬਨ ਐ ਥੋੜੀ ਜਿਹੀ ਆ ਗਈ, ਅੱਗੇ ਨਹੀਂ ਆਈ।
ਐਤਕੀ ਵੈਸੇ ਸਾਰੀ ਆਈ ਹੈ ਜੀ। ਵੈਸੇ ਤੁਸੀਂ ਤੂੜੀ ਪਾਉਣੀ ਕਿ ਚਾਰ ਪਾਉਣੇ ਆ?
ਅਸੀਂ ਸੈਲਜ ਨਹੀਂ ਮੁੱਕਣ ਦਿੰਦੇ ਸਾਲ ਭਰ।
ਅੱਛਾ, ਸਾਈਲੇਜ ਪਾਉਣੇ ਆ।
ਹਾਂ, ਥੋੜਾ ਘੱਟ ਵੱਧ ਤਾਂ ਕਰ ਲਈਦਾ ਹੁੰਦਾ ਜੀ, ਜਿਵੇਂ ਥੋੜਾ ਲੰਘ ਜੇ ਟਾਈਮ ਘਟਾ ਤਾਂ ਲਈਦਾ ਵੀ ਜਾਂ ਸੈਲਜ ਆਪਣਾ ਸਾਲ ਭਰ ਲੰਘ ਜੇ, ਸੈਲਜ ਨਹੀਂ ਅਸੀਂ ਮੁੱਕਣ ਦਿੰਦੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਹੁਣ ਫਿਰ ਤੁਸੀਂ ਇੰਨੇ ਪਸ਼ੂਆਂ ਦਾ ਸੈਟਅਪ ਹੀ ਰੱਖਿਆ ਜੀ ਵੀ ਜਿਹੜੇ ਇੱਧਰ ਇੱਧਰ ਖੜਦੇ ਆ, ਫਿਰ ਦੂਜੇ ਵੇਚ ਦਿੰਦੇ ਆ ਜੇ ਕੋਈ ਵਾਧਾ ਤਾਂ?
ਬਹੁਤ ਦਾ ਵੇਚ ਦਿੰਦੇ ਆ ਜੀ, ਨਹੀਂ ਕੋਈ ਜਗ੍ਹਾ ਜੁਗਾ ਤਾਂ ਥੋੜਾ ਬਹੁਤਾ ਹੋਰ ਕਰ ਲਾਂਗੇ ਸੈਟਿੰਗ।
ਵੀ ਕਰਾਉਣਾ ਕਿਹੜਾ ਐ ਆ ਵੀ 50 ਪਸ਼ੂ ਹੋਣ ਘੱਟੋ ਘੱਟ।
ਹਾਂ, ਘੱਟੋ ਘੱਟ 30-35 ਪਸ਼ੂ ਹੋਣ ਫੇਰ ਤਾਂ ਜੀ ਕੋਈ ਬਚਤ ਦਾ ਕੰਮ ਹੀ ਹੈਗਾ।
ਹਾਂ, ਫੇਰ ਬਚਤ ਜ਼ਿਆਦੇ। ਹਾਂ, ਫਿਰ ਮੱਥਾ ਵੀ ਮਾਰਨਾ ਹੀ, ਚਲੋ ਐ ਹੁੰਦਾ ਵੀ ਚੰਗੇ ਹੀ ਹੋਣ ਪਸ਼ੂ।
ਹਾਂ ਬੱਚੇ ਜੀ। ਇੱਕ ਇਹ ਖੇਤੀ ਦੇ ਨਾਲ ਇਹ ਵਧੀਆ ਤਾਂ ਜੀ।
ਖੇਤੀ ਨਾਲ ਸਹਾਇਕ ਧੰਦਾ ਜੀ। ਹਾਂ, ਇਹ ਆਪਾਂ ਇਹੀ ਕਰ ਸਕਦੇ ਨਾ, ਸਵੇਰ ਸ਼ਾਮ ਕੰਮ ਇਹੀ ਹੈ।
ਹਾਂ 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 ਜੀ।
ਹੁਣ ਆਪਾਂ ਕਿਤੇ ਵੀ ਲੱਗ ਜਾਈਏ, ਅਗਲਾ 5 ਵਜੇ ਤੋਂ ਪਹਿਲਾਂ ਕੋਈ ਛੁੱਟੀ ਨਹੀਂ ਮਿਲਦੀ ਕਿਤੋਂ, ਫਿਰ ਉਹ ਚ ਆਪਾਂ ਕੋਈ ਕੰਮ ਹੋਰ ਕਰ ਨਹੀਂ ਸਕਦੇ ਹਨਾ।
ਨਹੀਂ ਕੋਈ 10,000 ਰੁਪਏ ਤੋਂ ਵੱਧ ਪੈਸੇ ਵੀ ਨਹੀਂ ਦਿੰਦਾ ਤਾਂ ਜੀ, ਨਾ ਅਗਲੇ ਗੁਲਾਮ ਹੋ ਕੇ ਕਰਾ।
ਹਾਂ, ਦਿੰਦਾ ਵੀ ਨਹੀਂ। ਹਾਂਜੀ ਹਾਂਜੀ। ਬੇਟੇ ਨੂੰ ਵੀ ਇੱਧਰ ਹੀ ਲਾਇਆ ਜੀ?
ਹਾਂ ਜੀ, ਬੇਟਾ ਵੀ ਪਲੱਸ 2 ਪੜ੍ਹ ਕੇ ਹਟ ਗਿਆ ਸੀਗਾ, ਫਿਰ ਉਹ ਬਾਹਰ ਬੂਰ ਦਾ ਕਹਿੰਦਾ ਮੈਂ ਜਾਣਾ ਹੀ ਨਹੀਂ ਆ, ਇੱਧਰ ਹੀ ਕਰਾ ਕਰੂ ਦਿੰਦਾ ਜੀ ਮਾੜਾ ਮੋਟਾ।
ਅੱਛਾ, ਚਲੋ ਇਹ ਤਾਂ ਵਧੀਆ ਗੱਲ, ਬਸ ਸਹੀ ਹੈ ਜੀ। ਹਾਂ, ਚਲੋ ਸ਼ੌਂਕ ਆ ਉਹਨੂੰ ਵੀ ਪਤਾ ਲੱਗਦਾ ਹੀ ਹੈ ਜੀ ਜਦੋਂ ਇਹ ਵਧੀਆ ਕੰਮ ਹੈ ਜੀ, ਜਦੋਂ ਆਪਣਾ ਫਿਰ ਜੱਦੀ ਪੁਸ਼ਤੀ ਕੰਮ ਹੈ ਇਹ।
ਹਾਂ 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 ਜੀ।
ਤੇ ਇੱਕ ਆਹ ਮੱਝ ਸੀ ਬਾਈ ਦੀ ਜੀ, ਇਹ ਇਹਨਾਂ ਨੇ ਬਲੱਡ ਟੈਸਟ ਕਰਵਾਇਆ ਸੀਗਾ, ਕਹਿੰਦੇ ਉਸ ਤੋਂ ਬਾਅਦ ਹੀਟ 'ਚ ਨਹੀਂ ਆਈ। ਹੀਟ 'ਚ ਤੁਹਾਨੂੰ ਪਤਾ ਜੀ ਹੁਣ ਗਰਮੀ ਕਰਕੇ ਨਹੀਂ, ਇਹ ਮੱਝ ਇਹ ਖਾਲੀ ਆ ਤੇ ਅੱਜ ਦਵਾਈ ਭਰੀ ਆ। ਠੀਕ ਆ, ਉਹ ਮਿਲਕ ਫੀਵਰ ਵਾਲੀ ਮੱਝ ਤੁਹਾਨੂੰ ਦੱਸਿਆ ਜੀ। ਦੋ ਗਾਵਾਂ ਜਿਹੜੀਆਂ ਤੁਹਾਨੂੰ ਦੱਸਾਂਗੇ ਵੀ ਕੀ ਦਿੱਕਤ ਸੀ ਉਹਨਾਂ 'ਚ। ਇੱਕ ਤਾਂ ਆਹ ਗਾਂ ਜਿਹੜੀ ਸਾਹਮਣੇ ਮੇਨ ਆ, ਇੱਕ ਤਾਂ ਮੇਨ ਥੋੜਾ ਜਿਹਾ ਬਾਡੀ weight ਦੀ ਵੀ ਦਿੱਕਤ ਹੈਗੀ ਹੈ ਜੀ, ਗਾਂ 'ਚ ਖੂਨ ਦੀ ਵੀ ਕਮੀ ਆ। ਠੀਕ ਆ, ਪੈਰ ਵੀ ਐ ਚੱਕ ਚੱਕ ਰੱਖਦੀ ਹੈ ਜੀ ਇਹ,
ਹਾਂ ਜੀ, ਪਹਿਲਾਂ ਬਹੁਤ ਰੱਖਦੀ ਸੀ, ਹੁਣ ਤਾਂ ਘੱਟ ਗਈ ਹੈ ਜੀ।
ਲਗੜਾ ਕੇ ਵੀ ਤੁਰਦੀ ਹੈ ਇਹ।
ਹਾਂ ਜੀ, ਪਹਿਲਾਂ ਬਹੁਤ ਹੁੰਦੀ।
ਬਸ ਇਹਨੂੰ ਤੁਸੀਂ ਬੋਵੀਮੈਨ GL ਦਿਓਗੇ ਜੀ, ਨਾਲ ਇਹ ਖੂਨ ਬਣਦਾ ਨਹੀਂ ਤੇ ਨਾਲੇ ਉਹਦਾ ਹੋਰ ਵੀ ਬਹੁਤ ਤੁਹਾਡਾ ਹੱਲ ਕਰੂਗੀ।
ਠੀਕ ਹੈ ਜੀ।
ਤੇ ਇਹਦੇ ਆਪਾਂ ਜੀ ਅੱਜ ਦਵਾਈ ਭਰ ਕੇ ਇਹਦੇ ਨਾਲ ਤੁਸੀਂ 3 ਦਿਨ ਕੈਬਾਫੋਮ ਇੰਜੈਕਸ਼ਨ, ਜਿਵੇਂ ਸੇਫਟੀ 4 ਸਾਲਟ ਵਾਲਾ ਟੀਕਾ ਜਿਵੇਂ ਐਕਸ ਨਾਲ ਆਉਂਦਾ ਹੁੰਦਾ ਸੀ, ਉਹ ਲਾ ਕੇ ਤੁਸੀਂ ਨਾਲ ਕੇ ਲੁੱਕੂ ਕਿੱਟ ਆਉਂਦੀ ਹੈ ਇੱਕ ਕਿਲਟ ਬਰੀ ਕੰਪਨੀ ਦੀ ਜੀ, ਇੱਕ ਮੈਕਸ਼ੋਰ ਐਲ ਆਉਂਦੀ ਹੈ ਮੈਕ ਬਾਇਓਟੈਕ ਦੀ, ਇਹ ਦੋ ਹੀ ਆਉਂਦੀਆਂ ਜੀ ਲਕੋਰੀ ਵਾਸਤੇ।
ਠੀਕ ਹੈ।
ਤੇ ਜਿਹੜੇ ਉਹ ਟੀਕੇ ਹੁੰਦੇ ਆ ਉਹਨਾਂ ਨੇ ਇੱਕ ਵਾਰੀ ਪਾਣੀ ਸੁਕਾ ਦੇਣਾ ਜੀ ਬੱਚੇਦਾਨੀ ਚੋਂ ਜਿਹੜਾ ਬਣਦਾ ਵਾਰੀ ਵਾਰੀ, ਲਕੋਰੀਆ ਜਿਹਨੂੰ ਆਪਾਂ ਕਹਿੰਦੇ ਆ ਵੀ ਪਾਣੀ ਸਿੱਟੀ ਜਾਣਾ ਪਸ਼ੂ ਨੇ। ਤੇ ਉਸ ਤੋਂ ਬਾਅਦ ਜਿਹੜੀ ਇਹ ਕੇ ਲੁੱਕੂ ਕਿੱਟ ਆ ਜੀ ਤੇ ਮੈਕਸ਼ੋਰ ਐਲ, ਇਹਨਾਂ ਚੋਂ ਦੋਵਾਂ ਚੋਂ ਕੋਈ ਵੀ, ਵੈਸੇ ਕੇ ਲੁੱਕੂ ਕਿੱਟ ਬਹੁਤ ਵਧੀਆ ਜੀ, ਦੋਵੇਂ ਇੱਕੋ ਜਿਹੇ ਰਿਜ਼ਲਟ ਚੰਗੇ ਆ ਦੋਵਾਂ ਦੇ। ਤੇ ਇਹ ਕਿੱਟਾਂ ਤੁਸੀਂ ਦੋ ਖਵਾ ਦਿਓ ਪਸ਼ੂ ਨੂੰ, ਠੀਕ ਹੈ, 100% ਲਕੋਰੀਏ ਦਾ ਹੱਲ ਹੋ ਜਾਊਗਾ ਜੀ। ਜਿਹੜੀ ਨਾ ਰਹਿਣ ਵਾਲੀ ਦਿੱਕਤ ਹੈ ਇਹ ਵੀ ਬਹੁਤ ਵੱਡੀ ਗੱਲ ਆ। ਬਾਕੀ ਗਾਂ ਨੀਮਕ ਵੀ ਆ ਜੀ। ਤੇ ਮਿਨਰਲ ਮਿਕਸਚਰ ਪਾ ਰਹੇ ਆ ਜੀ ਕੋਈ?
ਨਹੀਂ ਪਾਇਆ ਨਹੀਂ।
ਬਸ ਫਿਰ ਇਹ ਵੀ ਦਿੱਕਤ ਆ ਨਹੀਂ ਜੀ ਪੂਰੀ।
ਹਨਾ। ਜਿਵੇਂ ਆਪਣੇ ਪਸ਼ੂ ਚੰਗੇ ਦੁੱਧ ਵਾਲਿਆਂ ਨਾਲ ਸ਼ਾਇਦ ਬਾਈਪਾਸ ਫੈਟ ਹੀ ਪਾਉਣੇ ਆ, ਨਾ ਮਿਨਰਲ ਮਿਕਸਚਰ ਹੀ ਪਾਉਣੇ ਆ। ਇਹ ਤਾਂ ਫਿਰ ਬਹੁਤ ਵਧੀਆ ਬਣ ਜਾਣਗੇ ਜੀ, ਜਿਵੇਂ ਤੁਹਾਡੇ ਨਾਰਮਲ ਸੇਵਾ ਦੇ ਪਸ਼ੂ ਇੰਨੇ ਵਧੀਆ ਖੜੇ ਆ, ਇਹ ਤਾਂ ਪੂਰੇ ਚੰਗੇ ਬਣ ਜਾਣਗੇ।
ਨਹੀਂ ਪਾਉਣੀ।
ਰਿਪੀਟਰ ਵਾਲੀ ਦਿੱਕਤ ਤਾਂ ਤੁਹਾਡੇ ਰਹਿਣੀ ਨਹੀਂਗੀ, ਜਮਾਂ ਹੀ ਨਹੀਂ ਰਹਿਣੀਗੀ। ਤੇ ਹੋਰ ਕਿਹੜੀ ਹੈ ਜੀ ਆਪਣੀ? ਇੱਕ ਉਹ ਸੀ ਹਨਾ ਜਿਹੜੀ ਆਪਾਂ ਦਵਾਈ ਭਰੀ ਹੈ।
ਇੱਕ ਆਹ ਇੱਕ ਆਹ ਝੋਟੀ ਹੈ ਜੀ।
ਇਹਦਾ ਬਾਡੀ weight ਤੁਹਾਨੂੰ ਦੱਸਿਆ ਜੀ ਪੂਰਾ ਕਰੋ। ਬਾਕੀ ਹੁਣ ਮੱਝਾਂ ਤੇ ਮੱਥਾ ਮਾਰਨ ਦਾ 2 ਮਹੀਨੇ ਕੋਈ ਨਹੀਂ ਫਾਇਦਾ ਜੀ, ਕਿਉਂ ਗਰਮੀ ਆ, ਹੁਣ ਗਰਮੀ ਕਰਕੇ ਵੀ ਚੱਕਰ ਪੈਂਦਾ।
ਹਾਂ। ਅੱਛਾ।
ਤੇ ਆਹ ਗਾਂ ਤੁਹਾਨੂੰ ਦੱਸਿਆ ਵੀ ਇਹਨੂੰ ਆਇਰਨ ਟੌਨਿਕ ਵਗੈਰਾ ਦਿਓ, ਇਹਨੇ ਸੈੱਟ ਹੋ ਜਾਣਾ। ਆਇਰਨ ਟੌਨਿਕ ਤੁਸੀਂ ਚਾਰਾਂ ਗਾਵਾਂ ਨੂੰ ਹੀ ਦੇ ਦਿਓ ਜੀ, ਗਰਮੀ 'ਚ ਦਿਆ ਹੀ ਕਰੋ, ਚਿੱਚੜ ਚੁੱਚੜ ਲੱਗ ਕੇ ਨਾ ਖੂਨ ਘੱਟ ਹੀ ਜਾਂਦਾ, ਪੰਜਾਂ ਨੂੰ ਸ਼ੁਰੂ ਕਰ ਦਿਓ।
ਪੰਜਾਂ ਨੂੰ ਸ਼ੁਰੂ ਕਰ।
ਹਾਂਜੀ, ਉਹ ਜਿਵੇਂ ਤੁਹਾਡੀ ਗਾਂ ਫਿੱਕੀ ਆ, ਉਹਨੂੰ ਨਾਲ ਬੋਵੀਮੈਨ GL ਵਗੈਰਾ, ਜਿਵੇਂ ਕਾਪਰ ਦੀ ਡੈਫੀਸ਼ੀਐਂਸੀ ਆ ਉਹਨੂੰ, ਤਾਂ ਕਰਕੇ ਉਹ ਇੰਨੀ ਲੱਸੀ ਆ ਜੀ, ਠੀਕ ਹੈ।
ਹੂੰ। ਠੀਕ ਹੈ।
ਤੇ ਉਹ ਜਿੰਨਾ ਚਿਰ weight ਨਹੀਂ ਵਧਾਉਂਦੀ, ਓਨਾ ਚਿਰ ਉਹਦੇ ਟੀਕਾ ਭਰਨ ਦਾ ਕੋਈ ਫਾਇਦਾ ਨਹੀਂ। ਭਰਵਾਈ ਬੈਠੇ ਵੈਸੇ ਟੀਕੇ ਉਹਦੇ?
ਤੇ ਇਹਦੇ ਤਿੰਨੇ ਗੱਭਣ ਨਹੀਂ ਆ ਵੀ ਗੱਲ ਉਹ ਨਹੀਂ ਗੱਭਣ ਹੈਗੀ ਜੀ ਕਿਹੜੀ?
ਨਹੀਂ ਨਹੀਂ, ਉਹ ਜੀ ਜਿਹੜੀ ਵਿਚਾਲੇ ਵਾਲੀ ਜਿਹਦਾ ਆਪਾਂ ਚੈੱਕ ਕੀਤੀ ਅੱਜ, ਜਿਹਦੇ ਮੈਂ ਦਵਾਈ ਨਹੀਂ ਭਰੀ ਅੱਜ।
ਹਾਂ। ਹਾਂ ਜੀ ਹਾਂ, ਉਹਦੇ ਭਰਾ ਸੀ, ਉਹ ਰਹੀ ਨਹੀਂ ਜੀ।
ਹਾਂ ਹਾਂ, ਉਹ weight ਨਹੀਂ ਨਾ ਪੂਰਾ ਜੀ ਗਾਂ ਦਾ, ਇੱਕ ਫਿੱਕੀ ਬਹੁਤ ਆ ਉੱਪਰੋਂ। ਤੇ ਬਸ ਜੇ ਕੁਛ ਕਰਕੇ ਕਰੋਗੇ ਤਾਂ ਸੈੱਟ ਹੋ ਜਾਣਾ ਜੀ ਕੰਮ, ਐਡੀ ਗੱਲ ਨਹੀਂ ਕੋਈ।
ਠੀਕ ਹੈ।
ਬਾਕੀ ਵਧੀਆ ਲਾਹੇਵੰਦ ਧੰਦਾ ਜੀ। ਵੇਖੋ ਤੁਸੀਂ, ਬਾਈ ਨੇ 98 ਤੋਂ ਸ਼ੁਰੂ ਕੀਤਾ ਹੋਇਆ ਕੰਮ ਹੈ, ਠੀਕ ਹੈ। ਤੇ ਜੇ 1,20,000 ਰੁਪਈਆ ਕਮਾ ਰਹੇ ਆ, 60,000 ਰੁਪਈਆ ਬਚ ਰਿਹਾ ਜੀ, ਨਾਲ ਖੇਤੀ ਦੇ ਹੀ ਬਚ ਰਿਹਾ। ਦੇਖ ਲਓ ਤੁਸੀਂ ਵੀ ਹੋਰ ਕੋਈ ਧੰਦਾ ਹੈ ਨਹੀਂ ਜਿਹੜਾ ਆਪਾਂ ਵਾਹੀ ਦੇ ਨਾਲ ਕਰ ਸਕਦੇ ਆ। ਪਰ ਇਹ ਚ ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ, ਜਿਵੇਂ ਹੁਣ ਬਾਈ ਨੇ ਰਾਤ ਮੈਂ ਟ੍ਰੀਟਮੈਂਟ ਬਾਈ ਨੂੰ ਦੱਸਤਾ ਤੇ ਇਹਨਾਂ ਨੇ ਬਾਈਫੈਕਸ ਲਾ ਦਿੱਤੀ। ਚਲੋ ਡ੍ਰਿਪ ਲਾਉਣ ਤੱਕ ਤਾਂ ਨਹੀਂ ਜੀ, ਪਰ ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਆਪਣੇ ਪਸ਼ੂ ਨੂੰ ਹੋਇਆ ਕੀ ਹੈ। ਬਾਈ ਨੇ ਵੈਸੇ ਮੈਨੂੰ ਆਪ ਦੱਸਤਾ ਸੀ, ਕਹਿੰਦੇ ਜੀ ਮਿਲਕ ਫੀਵਰ ਲੱਗਦਾ, ਠੀਕ ਹੈ। ਪਰ ਮੈਂ ਇਹਨਾਂ ਨੂੰ ਫਿਰ ਕਲੀਅਰ ਕੱਟ ਡਾਇਗਨੋਜ਼ ਕਰਤੀ। ਮਿਲਕ ਫੀਵਰ ਹੋਣ ਦੇ ਚਾਂਸ ਇਹ ਨਹੀਂ ਹੁੰਦੇ ਜੀ, ਕਈ ਵਾਰੀ ਪਸ਼ੂ ਦਾ ਆਪਾਂ ਦੁੱਧ ਨਹੀਂ ਚੋਂਦੇ, ਆਪਣੇ ਮਨ 'ਚ ਹੁੰਦਾ ਵੀ ਦੁੱਧ ਨਹੀਂ ਚੋਇਆ, ਇਹਨੂੰ ਮਿਲਕ ਫੀਵਰ ਨਹੀਂ ਹੋਇਆ। ਪਸ਼ੂ ਸੂਇਆਂ 'ਚ ਆ ਕੇ ਵੀ ਮਿਲਕ ਫੀਵਰ ਹੋ ਜਾਂਦਾ ਪਸ਼ੂ ਨੂੰ, ਠੀਕ ਹੈ। ਕਈ ਵਾਰੀ ਬੱਚਾ ਜ਼ਿਆਦਾ ਦੁੱਧ ਚੁੰਘਦੇ ਉਦੋਂ ਵੀ ਹੋ ਜਾਂਦਾ, ਠੀਕ ਹੈ। ਇਹਦੇ ਵਾਸਤੇ ਤੁਸੀਂ ਸੱਜਰ ਸੂਏ ਪਸ਼ੂ ਨੂੰ ਐਨਰਜੀ ਬੂਸਟਰ ਜ਼ਰੂਰ ਦਿਆ ਕਰੋ ਜੀ, ਜਿਵੇਂ ਹੈਮ ਸ਼ਕਤੀ, ਐਨਾਬਲਾਈਟ ਜਾਂ ਐਨਾਡਾਈਨ ਐਡਵਾਂਸ, ਕੋਈ ਤਿੰਨਾਂ ਚੋਂ ਇੱਕ ਚੀਜ਼ ਪਿਆਇਆ ਕਰੋ, ਕਿਉਂ ਕੈਲਸ਼ੀਅਮ ਪਸ਼ੂ ਦੇ ਅੰਦਰੋਂ ਨਿਕਲ ਬਹੁਤ ਜਾਂਦਾ। ਜਿਹੜਾ ਮਟਾਂਡੀ ਹੁੰਦੀ ਆ ਸਾਰਾ ਕੈਲਸ਼ੀਅਮ ਹੁੰਦਾ, ਤੁਸੀਂ ਆਮ ਵੇਖਿਆ ਹੋਊਗਾ ਜਿਹੜੇ ਵਪਾਰੀ ਆ ਉਹ ਕੈਲਸ਼ੀਅਮ ਪਿਆਓ, ਉਹਨੂੰ ਪਿਆ ਦਿੰਦੇ ਆ, ਮਟਾਂਡੀ ਪਿਆ ਦਿੰਦੇ ਆ ਨਾ ਜੀ, ਉਹ ਕੈਲਸ਼ੀਅਮ ਹੁੰਦਾ, ਉਹ ਪਸ਼ੂ ਨੂੰ ਮਿਲਕ ਫੀਵਰ ਬਹੁਤ ਘੱਟ ਹੋਊਗਾ।
ਪਿਆ ਦੇ। ਹਾਂਜੀ।
ਜੇ ਤੁਸੀਂ ਜਿੱਲਾਂ ਜੁੱਲਾਂ ਪਿਆ ਦਿਓ ਨਾਲ, ਜਾਂ ਤੁਸੀਂ ਪਹਿਲਾਂ ਜਿਵੇਂ ਵਾਈਟ ਮੈਚ ਵਗੈਰਾ ਦਿੰਦੇ ਆ, ਤੇ ਜਾਂ ਤੁਸੀਂ ਐਨਰਜੀ ਬੂਸਟਰ ਪਹਿਲਾਂ ਵੀ ਪਿਆਓ ਇੱਕ ਅੱਧਾ ਡੱਬਾ, ਫੇਰ ਇਹ ਚਾਂਸ ਘੱਟ ਆਉਣਗੇ। ਜਿਵੇਂ ਜ਼ਿਆਦਾ ਦੁੱਧ ਵਾਲੀਆਂ ਮੱਝਾਂ 'ਚ ਦਿੱਕਤ ਆਉਂਦੀ ਹੈ, ਚੰਗੇ ਦੁੱਧ ਵਾਲੀ ਮੱਝ ਹੋਊਗੀ ਤਾਂ ਪ੍ਰੋਬਲਮ ਆਈ ਇਹਨੂੰ, ਠੀਕ ਹੈ।
ਹਾਂਜੀ।
ਕਿੰਨਵਾਂ ਦਿਨ ਸੀ ਸੂਈ ਨੂੰ ਜੀ? ਚੌਥਾ ਪੰਜਵਾਂ ਹੋਊਗਾ ਨਾ?
ਚੌਥਾ ਪੰਜਵਾਂ ਦਿਨ ਹੈ ਜੀ।
ਹਾਂ, ਬਸ ਹੁਣ ਤੁਸੀਂ ਇਹਨੂੰ ਦੋ ਚਾਰ ਡੰਗ ਸਾਰੀ ਨਾ ਚੋਇਓ ਜੀ, ਤੇ ਬਸ ਦੁੱਧ ਤੇ ਲਿਆਉਣ ਵਾਸਤੇ ਇਹਨੂੰ ਐਨਰਜੀ ਬੂਸਟਰ ਤੇ ਜੈਲ ਜੁਲ ਪਿਆ ਦਿਓ ਜੀ, ਫੇਰ ਦੁੱਧ ਤੇ ਆਊਗੀ ਇਹ, ਨਹੀਂ ਤਾਂ ਮਿਲਕ ਫੀਵਰ ਤੋਂ ਬਾਅਦ ਦਿੱਕਤ ਆਉਂਦੀ ਹੈ ਪਸ਼ੂ ਨੂੰ।
ਨਹੀਂ ਨਹੀਂ ਸਰ। ਠੀਕ। ਠੀਕ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਧੰਨਵਾਦ।